Welcome to J T Education. ਅੱਜ ਆਪਾਂ ਪੰਜਾਬ ਜੀਕੇ ਦਾ ਪਾਰਟ ਨੰਬਰ ਅੱਠ ਡਿਸਕਸ ਕਰਾਂਗੇ। ਇਹਦੇ ਵਿੱਚ ਇੰਪੋਰਟੈਂਟ ਸੌ M C Qs discuss ਕੀਤੇ ਜਾਣਗੇ ਜੀ। ਸੋ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ। ਸ਼ੁਰੂ ਕਰਦੇ ਹਾਂ ਪਹਿਲੇ ਕੁਐਸਚਨ ਤੋਂ। ਪਹਿਲਾ ਕੁਐਸਚਨ ਹੈ ਜੀ, From which language Punjab taken? ਕਹਿੰਦੇ ਪੰਜਾਬ ਸ਼ਬਦ ਨੂੰ ਕਿਹੜੀ ਭਾਸ਼ਾ ਤੋਂ ਲਿਆ ਗਿਆ? ਤਾਂ ਪੰਜਾਬ ਸ਼ਬਦ ਹੈ ਜਿਹੜਾ ਜੀ, ਇਹ ਲਿਆ ਗਿਆ ਪਰਸ਼ੀਅਨ ਲੈਂਗੁਏਜ ਤੋਂ, ਜਿਹਨੂੰ ਅਸੀਂ ਕਹਿੰਦੇ ਹਾਂ ਫਾਰਸੀ ਭਾਸ਼ਾ। ਵੈਸੇ ਪੰਜਾਬ ਸ਼ਬਦ ਦਾ ਜਿਹੜਾ ਪਹਿਲੀ ਵਾਰ ਜ਼ਿਕਰ ਆਉਂਦਾ, ਉਹ ਇੱਕ ਕਿਤਾਬ ਲਿਖੀ ਗਈ ਸੀ ਇਬਨ ਬਤੂਤਾ ਦੁਆਰਾ। ਇਬਨ ਬਤੂਤਾ ਨੇ ਇੱਕ ਕਿਤਾਬ ਲਿਖੀ ਸੀ, ਜਿਹੜਾ ਕਿ ਇੱਕ ਮੋਰੱਕੋ ਦਾ ਟਰੈਵਲਰ ਸੀ ਤੇ ਤੁਗਲਕ ਵੰਸ਼ ਦੇ ਟਾਈਮ ਭਾਰਤ ਚ ਆਇਆ ਸੀ। ਇਹਨੇ ਕਿਤਾਬ ਲਿਖੀ ਸੀ, ਕਿਤਾਬ ਦਾ ਨਾਮ ਸੀ ਰਹਿਲਾ, ਜਾਂ ਉਹਨੂੰ ਕਈ ਜਗ੍ਹਾ ਤੇ ਸਫਰਨਾਮੇ ਵੀ ਕਹਿੰਦੇ ਨੇ, ਟਰੈਵਲੌਗ ਸੀ। ਉਹਦੇ ਵਿੱਚ ਉਹਨੇ ਪਹਿਲੀ ਵਾਰੀ ਸ਼ਬਦ ਯੂਜ਼ ਕੀਤਾ ਸੀ ਪੰਜਾਬ। ਤੇ ਪੰਜਾਬ ਸ਼ਬਦ ਦਾ ਜ਼ਿਕਰ ਆਪਾਂ ਨੂੰ ਸ਼ੇਰਸ਼ਾਹ ਸੂਰੀ ਦੀ ਜਿਹੜੀ ਜੀਵਨੀ ਸੀਗੀ, ਉਹਦੇ ਵਿੱਚ ਵੀ ਮਿਲਦਾ, ਤਾਰੀਖ ਸ਼ੇਰਸ਼ਾਹੀ ਦੇ ਵਿੱਚ। ਸੋ ਇਹ ਸ਼ਬਦ ਜਿਹੜਾ ਹੈਗਾ ਪਰਸ਼ੀਅਨ ਭਾਸ਼ਾ ਤੋਂ ਲਿਆ ਗਿਆ, ਫਾਰਸੀ ਭਾਸ਼ਾ ਦਾ ਸ਼ਬਦ ਹੈ ਪੰਜਾਬ। ਅੱਗੇ ਪੁੱਛਿਆ ਗਿਆ ਮੀਨਿੰਗ ਕੀ ਹੈ ਪੰਜਾਬ ਸ਼ਬਦ ਦਾ, ਕਿ ਇਹਦਾ ਅਰਥ ਕੀ ਹੈ? ਇਹਦਾ ਅਰਥ ਹੈ ਪੰਜ rivers, land of five rivers, ਪੰਜ ਦਰਿਆਵਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ। ਅਗਲਾ ਹੈ ਜੀ, ਕਹਿੰਦੇ ਟੋਟਲ ਖੇਤਰਫਲ ਕਿੰਨਾ ਭਾਰਤ ਵਿੱਚ ਜੰਗਲਾਂ ਦਾ? ਤਾਂ ਇਹ ਹੈਗਾ ਜੀ ਪੰਜਾਬ ਵਿੱਚ, ਕਹਿੰਦੇ ਪੰਜਾਬ ਵਿੱਚ ਜਿਹੜਾ ਜੰਗਲ ਆ ਜਾਂ ਫੋਰੈਸਟ ਆ, ਉਹਦਾ ਟੋਟਲ ਏਰੀਆ ਕਿੰਨਾ? ਤਿੰਨ ਹਜ਼ਾਰ ਚੁਰਾਸੀ ਕਿਲੋਮੀਟਰ ਸਕੁਏਅਰ ਹੈ। ਅਗਲਾ ਹੈ ਜੀ, ਭਾਰਤ, ਕਹਿੰਦੇ ਪੰਜਾਬ ਦੇ ਵਿੱਚ ਸਪਤ ਸਿੰਧੂ ਦੇ ਸਮੇਂ ਕਿੰਨੀਆਂ ਨਦੀਆਂ ਵਗਦੀਆਂ ਸੀ? ਤਾਂ ਸਪਤ ਤੋਂ ਪਤਾ ਲੱਗਦਾ ਜੀ ਸੱਤ ਦਰਿਆ ਵਗਦੇ ਸੀ ਸਪਤ ਸਿੰਧੂ ਸਮੇਂ। ਰਿਗਵੈਦਿਕ ਟਾਈਮ ਦੇ ਵਿੱਚ ਪੰਜਾਬ ਨੂੰ ਸਪਤ ਸਿੰਧੂ ਕਹਿੰਦੇ ਸੀ। ਮੀਨਿੰਗ ਕੀ ਆ ਪੈਂਟੋਪਟਾਮੀਆ ਦਾ? ਪੈਂਟੋਪਟਾਮੀਆ ਦਾ ਮਤਲਬ ਹੈ ਕਿ ਪੰਜ ਦਰਿਆਵਾਂ ਦੀ ਧਰਤੀ। ਵੈਸੇ ਇਹ ਜਿਹੜਾ ਸ਼ਬਦ ਹੈ ਗ੍ਰੀਕ ਸ਼ਬਦ ਹੈ ਪੈਂਟੋਪਟਾਮੀਆ। ਗ੍ਰੀਕ ਦੇ ਵਿੱਚ ਜਾਂ ਯੂਨਾਨੀ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਸੀ ਪੰਜਾਬ ਨੂੰ ਪੈਂਟੋਪਟਾਮੀਆ। ਅਗਲਾ ਜੀ, ਕਹਿੰਦੇ ਕਿਹੜੀ ਦਿਸ਼ਾ ਦੇ ਵਿੱਚ, ਪੰਜਾਬ ਦੀ ਕਿਹੜੀ ਦਿਸ਼ਾ ਦੇ ਵਿੱਚ ਹਿਮਾਲਿਆ ਦੇ ਪਹਾੜ ਸਥਿਤ ਹਨ? ਅਗਰ ਆਪਾਂ ਰਫ ਜਿਹਾ ਪੰਜਾਬ ਦਾ ਮੈਪ ਡਰਾ ਕਰੀਏ, ਇੱਦਾਂ ਟ੍ਰਾਇੰਗੂਲਰ ਜਿਹੀ ਸ਼ੇਪ 'ਚ ਪੰਜਾਬ ਦਾ ਮੈਪ, ਤਾਂ ਪੰਜਾਬ ਦੇ ਆਪਾਂ ਦੇਖੀਏ ਨਾਰਥ ਵਾਲੀ ਸਾਈਡ ਤੇ ਇੱਧਰ ਹਿਮਾਲਿਆ ਜਾਂਦੇ ਆ, ਤਾਂ ਆਪਾਂ ਕਹਾਂਗੇ both A and B, East ਵੱਲ ਵੀ ਹੈਗੇ ਆ, ਕਿਉਂਕਿ ਇੱਧਰ ਈਸਟ ਹੁੰਦਾ, ਇੱਧਰ ਨਾਰਥ ਹੈ, ਤੇ ਉਸ ਤੋਂ ਇਲਾਵਾ ਈਸਟ ਤੇ ਨਾਰਥ ਦੋਨੋਂ ਸਾਈਡ ਨੇ, ਤਾਂ ਆਪਾਂ ਕਹਾਂਗੇ option D, both A and C, north east ਦੋਨੋਂ ਸਾਈਡ ਤੇ ਹਿਮਾਲਿਆ ਦੇ ਪਹਾੜ ਪਾਏ ਜਾਂਦੇ ਆ। ਵੈਸੇ ਪੰਜਾਬ ਦੇ ਨਾਲ ਜਿਹੜੇ ਕੁਝ ਖੇਤਰ ਲੱਗਦੇ ਆ, ਜਿਵੇਂ ਪੰਜਾਬ ਦੇ ਕੁਝ ਖੇਤਰ ਨੇ ਜਿਹੜੇ, ਜਿਵੇਂ ਰੂਪਨਗਰ ਵਗੈਰਾ ਹੋ ਗਿਆ, ਤਾਂ ਉਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਬਾਰਡਰ ਸ਼ੇਅਰ ਕਰਦੇ ਆ, ਵਸੇ ਹੋਏ ਸ਼ਹਿਰ ਨੇ। ਚੰਡੀਗੜ੍ਹ ਤਾਂ ਹੈਗੇ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ ਦੇ ਵਿੱਚ ਹੈ। ਜੀਓਗ੍ਰਾਫੀਕਲੀ, ਭੂਗੋਲਿਕ ਤੌਰ ਤੇ ਪੰਜਾਬ ਨੂੰ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਗਿਆ? ਤਾਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਉਹੀ ਦਰਿਆਵਾਂ ਦੇ ਅਕੋਰਡਿੰਗ ਵੰਡਿਆ ਗਿਆ ਕਿ ਕਿਹੜੇ ਕਿਹੜੇ ਦਰਿਆ ਪੰਜਾਬ 'ਚ ਕਿੱਥੋਂ ਵਗਦੇ ਆ। ਤਾਂ ਪੰਜਾਬ ਦੇ ਵਿੱਚੋਂ ਮੇਨਲੀ ਤਿੰਨ ਦਰਿਆ ਲੰਘਦੇ ਆ, ਤਾਂ ਪੰਜਾਬ ਨੂੰ ਆਪਾਂ ਮਾਝਾ, ਦੁਆਬਾ ਤੇ ਮਾਲਵਾ ਖੇਤਰ ਦੇ ਵਿੱਚ ਵੰਡਿਆ ਹੋਇਆ। ਅਗਲਾ ਹੈਗਾ ਜੀ, ਕਹਿੰਦੇ ਦੁਆਬ ਸ਼ਬਦ ਕਿੱਥੋਂ ਲਿਆ ਗਿਆ? ਤਾਂ ਇਹ ਵੀ ਸੇਮ ਉੱਥੋਂ ਹੀ ਲਿਆ ਗਿਆ, ਪਰਸ਼ੀਅਨ ਭਾਸ਼ਾ ਤੋਂ। ਦੁਆਬ ਦਾ ਮਤਲਬ ਪੁੱਛਿਆ ਗਿਆ ਅਗਲੇ ਕੁਐਸਚਨ ਦੇ ਵਿੱਚ ਕਿ ਦੁਆਬ ਦਾ ਕੀ ਅਰਥ ਹੁੰਦਾ। ਦੁਆਬ ਦਾ ਅਰਥ ਹੁੰਦਾ ਦੋ ਆਬ, ਦੋ ਧਰਤੀ, ਧਰਤੀ ਹੈ ਦੋ ਦਰਿਆਵਾਂ ਵਿਚਕਾਰਲੀ, the region between two rivers, ਦੋ ਨਦੀਆਂ ਵਿਚਕਾਰ ਦੇ ਖੇਤਰ ਨੂੰ ਆਪਾਂ ਦੁਆਬ ਕਹਿੰਦੇ ਆ। ਕਹਿੰਦੇ ਆਬ ਦਾ ਕੀ ਮਤਲਬ ਹੁੰਦਾ? ਆਬ ਦਾ ਕੀ ਅਰਥ ਹੈ? ਇਹਦਾ ਮਤਲਬ ਹੈ ਪਾਣੀ। ਇਹ ਵੀ ਪਰਸ਼ੀਅਨ ਭਾਸ਼ਾ ਦਾ ਸ਼ਬਦ ਹੈ ਆਬ।
Name the five Doab are based on which concept? ਕਹਿੰਦੇ ਜਿਹੜੇ ਦੁਆਬ ਨੇ ਉਹ ਕਿਸ ਚੀਜ਼ ਦੇ ਉੱਪਰ ਆਧਾਰਿਤ ਨੇ? ਨਦੀਆਂ ਦੇ ਉੱਪਰ ਆਧਾਰਿਤ ਨੇ। ਕਹਿੰਦੇ ਰੇਹ ਦਾ ਅਨਦਰ ਨਾਮ ਕੀ ਹੁੰਦਾ? ਮਤਲਬ ਰੇਹ ਜਿਹੜਾ ਹੁੰਦਾ ਨਾ, ਇੱਕ ਤਰ੍ਹਾਂ ਦੀ ਧਰਤੀ ਹੁੰਦੀ ਆ, ਜਿਹੜੀ ਧਰਤੀ ਦੇ ਵਿੱਚ ਨਮਕ ਦੀ ਮਾਤਰਾ ਜ਼ਿਆਦਾ ਹੁੰਦੀ ਆ, ਨਮਕ ਦੀ ਮਾਤਰਾ। ਇਸ ਕਰਕੇ ਇਹ ਧਰਤੀ ਜਿਹੜੀ ਉਪਜਾਊ ਉਪਜਾਊ ਘੱਟ ਹੁੰਦੀ ਆ ਤੇ ਇਹਨੂੰ ਕੱਲਰ ਵੀ ਕਹਿ ਜਾਂਦੇ ਨੇ, ਕੱਲਰ ਵੀ। ਤਾਂ ਮਾਲਵਾ 'ਚ ਕੱਲਰ ਸ਼ਬਦ ਯੂਜ਼ ਕੀਤਾ ਜਾਂਦਾ। ਇਹ ਹੈਗਾ ਜੀ ਬਾਂਗਰ, ਆਪਸ਼ਨ ਬੀ। ਅਗਲਾ ਸਵਾਲ ਹੈ ਜੀ, ਕਹਿੰਦੇ ਬਾਰੀ ਦੁਆਬ ਜਿਹੜਾ ਹੈਗਾ ਉਹਦੇ ਨਿਵਾਸੀ ਕਿਸ ਕਿਸਮ ਦੇ ਨਾਲ ਜਾਣੇ ਜਾਂਦੇ ਨੇ? ਤਾਂ ਇਹਨਾਂ ਨੂੰ ਆਪਾਂ ਕਹਿੰਦੇ ਆ ਜੀ ਮਝੈਲ, ਮਾਝੇ ਦੇ ਲੋਕ ਨੇ ਮਝੈਲ। What is the area between Sutlej and Ghaggar? Sutlej ਤੇ ਘੱਗਰ ਦੇ ਵਿਚਕਾਰਲਾ ਏਰੀਆ ਮਾਲਵਾ ਕਿਹਾ ਜਾਂਦਾ ਤੇ ਮਾਲਵਾ ਪੰਜਾਬ ਦਾ ਸਭ ਤੋਂ ਵੱਡਾ ਭੂਗੋਲਿਕ ਖੇਤਰ ਹੈ। ਬਾਰੀ ਦੁਆਬ ਨੂੰ ਆਪਾਂ ਹੋਰ ਕੀ ਨਾਮ ਨਾਲ ਜਾਣਦੇ ਹਾਂ? ਤਾਂ ਬਾਰੀ ਦੁਆਬ ਨੂੰ ਆਪਾਂ ਮਾਝਾ ਖੇਤਰ ਦੇ ਨਾਲ ਨਾਲ ਵੀ ਜਾਣਦੇ ਹਾਂ। ਰਾਵੀ ਤੇ ਚਨਾਬ ਦੇ ਵਿਚਕਾਰ ਕਿਹੜਾ ਦੁਆਬ ਬਣਦਾ? ਇਹ ਬਣਦਾ ਜੀ ਰਚਨਾ ਦੁਆਬ। ਇਹਨਾਂ ਦੇ ਨਾਮ ਤੇ ਪਤਾ, ਰਾਵੀ ਪਲੱਸ ਚਨਾਬ। ਕਹਿੰਦੇ ਕਿਹੜਾ ਦੁਆਬ ਆ ਜਿਹਨੂੰ ਮੱਕਾ ਆਫ ਸਿੱਖਸ ਕਹਿੰਦੇ ਆ? ਮਾਝਾ ਰੀਜਨ ਦੀ ਗੱਲ ਕਰ ਰਹੇ ਆ, ਹਰਮੰਦਰ ਸਾਹਿਬ ਦੀ, ਕਿਉਂਕਿ ਹਰਮੰਦਰ ਸਾਹਿਬ ਜਿਹੜਾ ਹੈਗਾ ਜੀ ਉਹ ਕਿੱਥੇ ਪੈਂਦਾ? ਅੰਮ੍ਰਿਤਸਰ ਦੇ ਵਿੱਚ। ਰੀਜਨ ਕਿਹੜਾ ਪੈਂਦਾ? ਉਹ ਮਾਝਾ ਰੀਜਨ ਪੈਂਦਾ, ਬਾਰੀ ਦੁਆਬ ਦੇ ਵਿੱਚ, ਬਿਆਸ ਤੇ ਰਾਵੀ ਦੇ ਵਿਚਕਾਰਲਾ ਖੇਤਰ ਹੈ। ਕਹਿੰਦੇ ਪੰਜ ਦੁਆਬਾਂ ਦੇ ਵਿੱਚੋਂ ਸਭ ਤੋਂ ਘੱਟ ਉਪਜਾਊ ਦੁਆਬ ਕਿਹੜਾ ਹੈ? ਤਾਂ ਇਹ ਹੈਗਾ ਜੀ ਸਿੰਧ ਸਾਗਰ ਦੁਆਬ। ਸਿੰਧ ਸਾਗਰ ਦੁਆਬ ਇਹ ਪਾਕਿਸਤਾਨ ਵਾਲੀ ਸਾਈਡ ਪੈਂਦਾ। ਕਹਿੰਦੇ ਚਨਾਬ ਤੇ ਜਿਹਲਮ ਦੇ ਵਿਚਕਾਰ ਵਾਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਇਹਨੂੰ ਆਪਾਂ ਕਹਿੰਦੇ ਆ ਚੱਜ ਚੱਜ ਦੁਆਬ। ਅਗਲਾ ਸਵਾਲ ਹੈ ਜੀ, ਕਹਿੰਦੇ ਜਿਹੜੇ ਮੈਦਾਨ ਨੇ ਘੱਗਰ ਤੇ ਯਮੁਨਾ ਦੇ ਵਿਚਕਾਰ, ਇਹਨਾਂ ਨੂੰ ਆਪਾਂ ਕੀ ਕਹਿੰਦੇ ਆ? ਇਹਨਾਂ ਨੂੰ ਆਪਾਂ ਬਾਂਗਰ ਤੇ ਖੱਦਰ ਦੇ ਮੈਦਾਨ ਕਹਿੰਦੇ ਆ। ਅਗਲਾ ਪੁੱਛਿਆ ਗਿਆ ਜੀ, ਕਿਹੜਾ ਰਾਜ ਹੈ ਜਿਹਨੂੰ ਗੇਟਵੇ ਆਫ ਜਾਂ ਪੰਜਾਬ ਦਾ ਪ੍ਰਵੇਸ਼ ਦੁਆਰ ਕਹਿੰਦੇ ਨੇ? ਵਿਚ ਸਟੇਟ, ਹਾਂ, ਮਤਲਬ ਕਿਹੜਾ ਭਾਰਤ ਦਾ ਕਿਹੜਾ ਰਾਜ ਆ ਜਿਹਨੂੰ ਕਿਹੜੇ ਰਾਜ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਹਾ ਜਾਂਦਾ? ਤਾਂ ਇਹ ਕਿਹਾ ਜਾਂਦਾ ਜੀ ਪੰਜਾਬ ਨੂੰ। ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਹਾ ਜਾਂਦਾ ਕਿਉਂਕਿ ਸਾਰੇ ਹਮਲਾਵਰ ਇਸ ਸਾਈਡ ਤੋਂ ਹੀ ਇੰਡੀਆ ਵਿੱਚ ਐਂਟਰ ਕਰਦੇ ਸੀ। ਅਗਲਾ ਸਵਾਲ ਹੈ ਜੀ, ਕਹਿੰਦੇ ਪੰਜਾਬ ਨੂੰ ਗੇਟਵੇ ਆਫ ਇੰਡੀਆ ਕਿਉਂ ਕਿਹਾ ਜਾਂਦਾ ਜਾਂ ਭਾਰਤ ਦਾ ਪ੍ਰਵੇਸ਼ ਦੁਆਰ ਕਿਉਂ ਕਿਹਾ ਜਾਂਦਾ? ਇਹਦੀ ਭੂਗੋਲਿਕ ਜਿਹੜੀ ਹੈਗੀ ਸਥਿਤੀ, ਉਹਦੇ ਕਰਕੇ ਕਿਹਾ ਜਾਂਦਾ। ਇੰਡੀਆ ਦਾ ਮੈਪ ਤੁਸੀਂ ਦੇਖੋਗੇ ਤਾਂ ਇੰਡੀਆ ਦੇ ਮੈਪ ਦੇ ਵਿੱਚ ਇਸ ਸਾਈਡ ਤੇ ਪੰਜਾਬ ਪੈਂਦਾ ਤੇ ਇੱਧਰੋਂ ਹੀ ਸਾਰੇ ਹਮਲਾਵਰ ਐਂਟਰ ਕਰਦੇ ਸੀ, ਕਿਉਂਕਿ ਇਸ ਰੀਜਨ ਦੇ ਉੱਪਰ ਬਹੁਤ ਵੱਡੇ ਵੱਡੇ ਹਿਮਾਲਿਆ ਦੇ ਪਹਾੜ ਨੇ, ਤਾਂ ਇੱਧਰੋਂ ਆਉਣਾ ਪੋਸੀਬਲ ਨਹੀਂ ਹੈ। ਨੈਕਸਟ ਹੈਗਾ ਜੀ, ਕਿਸ ਦੁਆਬ ਦੇ ਵਿੱਚ ਜਿਹੜਾ ਡੈਜ਼ਰਟ ਆ, ਡੈਜ਼ਰਟ ਦਾ ਮਤਲਬ ਹੁੰਦਾ ਮਾਰੂਥਲ, ਮਾਰੂਥਲ ਪਾਇਆ ਜਾਂਦਾ ਜੀ ਸਿੰਧ ਸਾਗਰ ਦੁਆਬ ਦੇ ਵਿੱਚ, ਤਾਂ ਕਰਕੇ ਇਹ ਘੱਟ ਉਪਜਾਊ ਆ, ਵਰਖਾ ਵਗੈਰਾ ਘੱਟ ਹੁੰਦੀ ਆ। ਕਹਿੰਦੇ ਜਿਹੜੇ ਮਾਲਵਾ ਖੇਤਰ ਦੇ ਨਿਵਾਸੀ ਹੁੰਦੇ ਨੇ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਇਹਨਾਂ ਨੂੰ ਆਪਾਂ ਮਲਵਈ ਕਹਿੰਦੇ ਆ। ਮਾਲਵਾ ਪ੍ਰਾਂਤ ਦਾ ਨਾਮ ਕਿਉਂ ਪਿਆ? ਤਾਂ ਇਹ ਪਿਆ ਜੀ ਇੱਕ ਜਨਜਾਤੀ ਦੇ ਨਾਮ ਤੇ, ਇੱਕ ਕਬੀਲੇ ਦੇ ਨਾਮ ਤੇ, on the name of Malwai tribe, Malwai tribe ਦੇ ਨਾਮ ਦੇ ਉੱਪਰ ਪਿਆ ਇਹ। ਕਹਿੰਦੇ ਕਿਹੜਾ ਡਿਸਟ੍ਰਿਕਟ ਆ ਜਿਹਦੀ ਬਾਉਂਡਰੀ ਘੱਟੋ ਘੱਟ ਜ਼ਿਲ੍ਹਿਆਂ ਦੇ ਨਾਲ ਸ਼ੇਅਰ ਕੀਤੀ ਜਾਂਦੀ ਆ?
ਜਲੰਧਰ ਦੀ ਬਾਉਂਡਰੀ ਆ ਜੀ ਘੱਟੋ ਘੱਟ। ਜਲੰਧਰ ਜਿਹੜਾ ਹੈਗਾ ਪੰਜ ਨਾਲ ਸ਼ੇਅਰ ਕਰਦਾ, ਪੰਜ ਡਿਸਟ੍ਰਿਕਟ ਨਾਲ ਕਰਦਾ, ਕਪੂਰਥਲਾ ਅੱਠ ਨਾਲ ਕਰਦਾ, ਫਿਰੋਜ਼ਪੁਰ ਸੱਤ ਨਾਲ ਕਰਦਾ ਤੇ ਲੁਧਿਆਣਾ ਵੀ ਸੱਤ ਨਾਲ ਕਰਦਾ। ਸੋ ਸਭ ਤੋਂ ਘੱਟ ਕਿਹੜਾ? ਜਲੰਧਰ ਹੈ। ਤੁਸੀਂ ਮੈਪ ਦੇ ਉੱਪਰ ਚੈੱਕ ਵੀ ਕਰ ਸਕਦੇ ਹੋ। ਨੈਕਸਟ ਦੇਖੋ ਜੀ, ਮੇਨ ਇੰਪੈਕਟ ਕੀ ਆ ਹਿਮਾਲੀਅਨ ਮਾਊਂਟੇਨ ਦਾ ਪੰਜਾਬ ਦੇ ਉੱਪਰ? ਤਾਂ ਪੰਜਾਬ ਦੇ ਉੱਪਰ ਕੀ ਆ ਜੀ, ਇਹ ਪੰਜਾਬ ਨੂੰ ਫਰਟਾਈਲ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ, ਕਿਉਂਕਿ ਹਿਮਾਲਿਆ ਤੋਂ ਕਾਫੀ ਸਾਰੀਆਂ ਨਦੀਆਂ ਨੇ ਜਿਹੜੀਆਂ ਵਗਦੀਆਂ ਨੇ ਤੇ ਪੰਜਾਬ ਦੇ ਵਿੱਚ ਉਪਜਾਊ ਮਿੱਟੀ ਜਾਂ ਜਲੋੜ੍ਹ ਮਿੱਟੀ ਲੈ ਕੇ ਆਉਂਦੀਆਂ ਨੇ। The United States of Punjab, ਜਿਹੜਾ ਪੰਜਾਬ ਦਾ ਸੰਯੁਕਤ ਪੰਜਾਬ ਸੀ, ਕਹਿੰਦੇ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀ? ਪੰਜ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀ। ਅਗਲਾ ਹੈਗਾ ਜੀ ਸ਼ਿਵਾਲਿਕ ਮਾਊਂਟੇਨ। ਜਿਹੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਉਹ ਪੰਜਾਬ ਦੇ ਕਿਹੜੇ ਪਾਸੇ ਨੇ? ਈਸਟ ਵੱਲ ਆਉਣਗਾ ਜੀ ਇੱਥੇ ਆਨਸਰ ਈਸਟ। ਖੈਬਰ ਪਾਸ ਕਿਸ ਕਿਸ ਨੂੰ ਕਨੈਕਟ ਕਰਦਾ? ਖੈਬਰ ਪਾਸ ਕਨੈਕਟ ਕਰਦਾ ਕਾਬਲ ਤੇ ਤਕਸ਼ਿਲਾ ਨੂੰ, ਮਤਲਬ ਇਹ ਅਫਗਾਨਿਸਤਾਨ ਤੇ ਅੱਜ ਵਾਲੇ ਪਾਕਿਸਤਾਨ ਨੂੰ ਕਨੈਕਟ ਕਰਦਾ। ਅਗਲਾ ਹੈਗਾ ਜੀ, ਜਿਹੜੇ ਖੱਦਰ ਦੇ ਪਲੇਨ ਹੁੰਦੇ ਆ, ਠੀਕ ਆ ਜੀ, ਖੱਦਰ ਦੇ ਪਲੇਨ, ਉਹਨਾਂ ਨੂੰ ਕੀ ਕਿਹਾ ਜਾਂਦਾ? ਉਹਨਾਂ ਨੂੰ ਕਿਹਾ ਜਾਂਦਾ ਬੇਟ। ਅਗਲਾ ਸਵਾਲ ਹੈ ਜੀ, ਕਹਿੰਦੇ what is the major influence of geographical feature on the history of Punjab? Punjab the history ਦੇ ਉੱਪਰ ਜਿਹੜੀ ਇਹਦੀ ਭੂਗੋਲਿਕ ਸਥਿਤੀ ਹੈ, ਉਹਦਾ ਕੀ ਅਸਰ ਪੈਂਦਾ? ਤਾਂ ਇਹ ਆਪਾਂ ਦੱਸਾਂਗੇ ਜੀ, the cradle of different civilization. Cradle ਦਾ ਮਤਲਬ ਹੁੰਦਾ ਸਮੂਹ ਹੋਣਾ ਜਾਂ ਅਲੱਗ-ਅਲੱਗ ਸੱਭਿਅਤਾਵਾਂ ਦਾ ਸੁਮੇਲ ਹੋਣਾ, ਕਿਉਂਕਿ ਜਿਹੜਾ ਪੰਜਾਬ ਦਾ ਕਲਚਰ ਉਹ ਅਲੱਗ-ਅਲੱਗ ਸੱਭਿਅਤਾਵਾਂ ਤੋਂ ਮਿਲ ਕੇ ਬਣਿਆ ਹੋਇਆ, ਮਿਕਸਡ ਹੈ। ਅਗਰ ਆਪਾਂ ਸਾਊਥ ਵੱਲ ਜਾਵਾਂਗੇ, ਉਹਨਾਂ ਦਾ ਕਲਚਰ ਬਹੁਤ ਹੀ ਆਈਸੋਲੇਟਡ ਹੈ। How many Indian states touch boundaries with Punjab? ਕਿੰਨੇ ਰਾਜ ਨੇ ਜਿਹੜੇ ਪੰਜਾਬ ਨਾਲ ਬਾਰਡਰ ਸ਼ੇਅਰ ਕਰਦੇ ਆ? ਜੇ ਆਪਾਂ ਦੇਖੀਏ ਰਾਜ, ਵੈਸੇ ਰਾਜ ਆਪਣੇ ਕੋਲ ਹੈਗਾ ਜੀ, ਰਾਜ ਦੇ ਵਿੱਚ ਆਪਣੇ ਕੋਲ ਹੈਗਾ ਹਰਿਆਣਾ, ਰਾਜਸਥਾਨ, ਉਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼। ਸਟੇਟ ਤਾਂ ਤਿੰਨ ਬਣਦੇ ਆ। ਤੇ ਉਸ ਤੋਂ ਇਲਾਵਾ ਜੇ ਆਪਾਂ ਯੂਟੀ ਦੇਖੀਏ, ਚੰਡੀਗੜ੍ਹ ਵੀ ਹੈ, ਜੰਮੂ ਐਂਡ ਕਸ਼ਮੀਰ ਵੀ ਹੈ ਨਾ। ਜੇ ਆਪਾਂ ਸਟੇਟ ਦੇਖੀਏ ਤਾਂ ਆਪਣੇ ਕੋਲ ਪੰਜ ਬਣ ਜਾਣਗੇ, ਜੇ ਆਪਾਂ ਇਕੱਲੇ ਰਾਜ ਦੇਖੀਏ ਤਾਂ ਚਾਰ ਬਣਨਗੇ। ਰਾਜ ਚਾਰ ਬਣਨਗੇ, ਜੇ ਆਪਾਂ ਯੂਟੀ ਨੂੰ ਵੀ ਇਨਕਲੂਡ ਕਰ ਦਈਏ ਤਾਂ ਫਿਰ ਪੰਜ ਬਣ ਜਾਂਦੇ ਆ। ਤਾਂ ਕੀਪ ਇਨ ਮਾਈਂਡ। ਕਹਿੰਦੇ how many district lie in Majha region? Majha region ਦੇ ਵਿੱਚ ਕਿੰਨੇ ਡਿਸਟ੍ਰਿਕਟ ਨੇ? ਇਹਦੇ ਵਿੱਚ ਚਾਰ ਨੇ ਜੀ। ਮਾਝਾ ਦੇ ਵਿੱਚ ਵੀ ਚਾਰ ਨੇ, ਦੁਆਬਾ ਦੇ ਵਿੱਚ ਵੀ ਚਾਰ ਨੇ ਤੇ ਮਾਲਵਾ ਦੇ ਵਿੱਚ ਇਸ ਟਾਈਮ ਪੰਦਰਾਂ ਡਿਸਟ੍ਰਿਕਟ ਨੇ। ਮਲੇਰਕੋਟਲਾ ਨਵਾਂ ਬਣਿਆ ਸੀ। ਤੁਸੀਂ ਮੈਨੂੰ ਦੱਸਣਾ ਮਲੇਰਕੋਟਲਾ ਕਿਹੜੇ ਸੰਨ ਦੇ ਵਿੱਚ ਨਵਾਂ ਡਿਸਟ੍ਰਿਕਟ ਬਣਾਇਆ ਗਿਆ ਤੇ ਕਿਹੜੀ ਸਰਕਾਰ ਦੁਆਰਾ ਬਣਾਇਆ ਗਿਆ। ਅਗਲਾ ਸਵਾਲ ਹੈ ਜੀ, how many district lie in Malwa region of Punjab? Punjab ਦੇ ਮਾਲਵਾ ਰੀਜਨ 'ਚ ਕਿੰਨੇ ਜਿਹੜੇ ਹੈਗੇ ਨੇ? ਆਪਾਂ ਹੁਣੀ ਪੜ੍ਹ ਕੇ ਹਟੇ ਆ, ਇਹ ਥੋੜੀ ਆਊਟਡੇਟਡ ਇਨਫੋਰਮੇਸ਼ਨ ਆ। ਮਾਲਵਾ ਦੇ ਵਿੱਚ ਪੰਦਰਾਂ ਜ਼ਿਲ੍ਹੇ ਨੇ, ਕਿਉਂਕਿ ਪਹਿਲਾਂ ਮਲੇਰਕੋਟਲਾ ਨਹੀਂ ਸੀਗਾ, ਬਟ ਸੰਗਰੂਰ ਜ਼ਿਲ੍ਹਾ ਨੂੰ ਕੱਟ ਕੇ ਮਲੇਰਕੋਟਲਾ ਬਣਾਇਆ ਗਿਆ, ਤਾਂ ਕਰਕੇ ਹੁਣ ਪੰਦਰਾਂ ਟੋਟਲ ਡਿਸਟ੍ਰਿਕਟ ਹੋ ਚੁੱਕੇ ਨੇ ਪੰਜਾਬ ਮਾਝਾ ਰੀਜਨ, ਮਾਲਵਾ ਰੀਜਨ ਦੇ ਵਿੱਚ। How many district are there in Doaba? ਚਾਰ ਨੇ ਜੀ, ਆਪਸ਼ਨ ਏ। ਅਗਲਾ ਸਵਾਲ ਹੈ ਜੀ, ਕਹਿੰਦੇ how many district of Punjab share their boundary with Pakistan? Very important. Pakistan ਦੇ ਨਾਲ ਪੰਜਾਬ ਦੇ ਕਿੰਨੇ ਜ਼ਿਲ੍ਹੇ ਬਾਉਂਡਰੀ ਸ਼ੇਅਰ ਕਰਦੇ ਆ? ਛੇ ਕਰਦੇ ਆ ਜੀ।
ਪੰਜਾਬ ਦੇ ਕਿਸ ਹਿੱਸੇ ਵਿੱਚ ਲੂਣੀ ਮਿੱਟੀ ਹੈ? ਲੂਣੀ ਮਿੱਟੀ ਦਾ ਮਤਲਬ ਕਿ ਉਹੀ ਸਲਾਈਨ। ਇਹ ਹੈਗੀ ਆ ਸਾਊਥ ਵੈਸਟ ਦੇ ਵਿੱਚ। ਸਾਊਥ ਵੈਸਟ ਤਾਂ ਜਿਹੜਾ ਤੁਸੀਂ ਦੇਖਦੇ ਹੋ ਰਾਜਸਥਾਨ ਦੇ ਨਾਲ ਬਾਰਡਰ ਸ਼ੇਅਰ ਕਰਦਾ, ਉੱਥੇ ਮਿੱਟੀ ਪਾਈ ਜਾਂਦੀ ਹੈ, ਘੱਟ ਉਪਜਾਊ ਖੇਤਰ ਹੈ ਇਹ। Which type of soil is mainly found in the plains of Punjab? ਪੰਜੇ ਜਿਹੜੇ ਪੰਜਾਬ ਦੇ ਮੈਦਾਨੀ ਖੇਤਰ ਨੇ, ਉਹਨਾਂ 'ਚ ਲੋਮੀ, ਲੋਮੀ ਦਾ ਮਤਲਬ ਹੁੰਦਾ ਨਾ ਬਰੀਕ ਕਣ ਵਾਲੀ ਮਿੱਟੀ ਹੁੰਦੀ ਹੈ। ਇਹ ਬਰੀਕ ਕਣ ਵਾਲੀ ਚੀਕਣੀ ਮਿੱਟੀ ਹੁੰਦੀ ਹੈ, ਕਾਫੀ ਉਪਜਾਊ ਹੁੰਦੀ ਆ। ਇਹ ਮਿੱਟੀ ਪਾਈ ਜਾਂਦੀ ਹੈ ਤੇ ਇਹ ਜਿਹੜੀ ਬਰੀਕ ਚੀਕਣੀ ਮਿੱਟੀ ਹੁੰਦੀ ਹੈ, ਇਹਦੇ 'ਚ ਪਾਣੀ ਨੂੰ ਆਪਣੇ ਅੰਦਰ ਬੰਨ੍ਹ ਕੇ ਰੱਖਣ ਦੀ ਸਮਰੱਥਾ ਬਹੁਤ ਜ਼ਿਆਦਾ ਹੁੰਦੀ ਹੈ। ਵੈਸੇ ਐਲੂਵੀਅਲ ਸੋਇਲ ਦਾ, ਦਾ ਹੀ ਪਾਰਟ ਹੈ, ਜਿਹੜੀ ਐਲੂਵੀਅਲ ਸੋਇਲ ਹੁੰਦੀ ਹੈ ਉਹਦਾ ਹੀ ਪਾਰਟ ਹੈ। What is the total area of Punjab? Very important, ਬਹੁਤ ਵਾਰੀ ਪੁੱਛਿਆ ਗਿਆ। ਪੰਜਾਹ ਹਜ਼ਾਰ ਤਿੰਨ ਸੌ ਬਾਹਠ ਕਿਲੋਮੀਟਰ ਸਕੁਅਰ ਹੈ ਜੀ ਪੰਜਾਬ ਦਾ ਏਰੀਆ। ਚੰਡੀਗੜ੍ਹ, ਕਹਿੰਦੇ ਚੰਡੀਗੜ੍ਹ ਕਿੱਥੇ ਲੋਕੇਟਡ ਆ? ਤਾਂ ਚੰਡੀਗੜ੍ਹ ਜਿਹੜਾ ਹੈਗਾ ਜੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ 'ਚ ਲੋਕੇਟਡ ਆ, in the foot hill of Shivalik range. Shivalik range ਜਿਹੜੀ ਹੈਗੀ ਆ ਹਿਮਾਲਿਆ ਦੀ ਸਭ ਤੋਂ ਛੋਟੀ ਰੇਂਜ ਆ, ਮਤਲਬ ਜਿਹੜੀ ਘੱਟ ਉਚਾਈ ਵਾਲੀ ਰੇਂਜ ਪਾਈ ਜਾਂਦੀ ਆ। ਸਰਹੰਦ ਕਨਾਲ ਬਾਰੇ ਪੁੱਛਿਆ ਗਿਆ, ਕਹਿੰਦੇ ਸਰਹੰਦ ਕਨਾਲ ਕਿੱਥੋਂ, ਕਿਹੜੇ ਦਰਿਆ ਤੋਂ ਪਾਣੀ ਲੈਂਦੀ ਹੈ? ਤਾਂ ਇਹ ਲੈਂਦੀ ਹੈ ਜੀ ਸਤਲੁਜ ਤੋਂ। ਵੈਰੀ ਇੰਪੋਰਟੈਂਟ, ਬਹੁਤ ਵਾਰੀ ਪੁੱਛਿਆ ਗਿਆ। ਅਗਲਾ ਸਵਾਲ ਹੈ ਜੀ, ਕ੍ਰੀਏਟਰ ਕੌਣ ਆ ਰੌਕ ਗਾਰਡਨ ਦਾ? ਕਿ ਰੌਕ ਗਾਰਡਨ ਨੂੰ ਬਣਾਇਆ ਜਾਂ ਸਥਾਪਨਾ ਕਿਹਨੇ ਕੀਤੀ? ਸਭ ਨੂੰ ਪਤਾ, ਇਹ ਕੀਤੀ ਸੀ ਸ਼੍ਰੀ ਨੇਕ ਚੰਦ ਜੀ ਦੁਆਰਾ। ਚੰਡੀਗੜ੍ਹ ਦੇ ਵਿੱਚ ਪਾਇਆ ਜਾਂਦਾ rock garden. Which one of the following wetland is not in Punjab? ਇਹਨਾਂ ਚੋਂ ਕਿਹੜਾ ਵੈਟਲੈਂਡ ਹੈ ਜਿਹੜਾ ਪੰਜਾਬ 'ਚ ਨਹੀਂ ਹੈਗਾ ਜੀ? ਬਾਕੀ ਦੇਖੋ ਸਾਰੇ ਨੇ, ਰੋਪੜ ਵੀ ਹੈ, ਹਰੀਕੇ ਵੀ ਹੈ, ਕੰਜਲੀ ਵੀ ਹੈ, ਰੁਦਰਾ ਸਾਗਰ ਨਹੀਂ ਹੈਗਾ। ਤਾਂ option A is the right answer. ਅੱਗੇ ਪੁੱਛਿਆ ਗਿਆ geographical location of Punjab in latitude and longitude, very important, ਇਹ ਵੀ ਬਹੁਤ ਵਾਰੀ ਪੁੱਛਿਆ ਗਿਆ। ਤਾਂ ਇਹ ਹੈਗਾ ਜੀ ਉਨੱਤੀ ਡਿਗਰੀ ਤੀਹ ਮਿੰਟ ਤੋਂ ਬੱਤੀ ਡਿਗਰੀ ਬੱਤੀ ਮਿੰਟ ਨਾਰਥ ਤੇ ਤਿਹੱਤਰ ਡਿਗਰੀ ਪਚਵੰਜਾ ਮਿੰਟ ਤੋਂ ਛਿਹੱਤਰ ਡਿਗਰੀ ਪੰਜਾਹ ਮਿੰਟ ਈਸਟ। ਤਾਂ ਬੇਸਿਕਲੀ ਅਸੀਂ ਇੰਡੀਆ ਦੇ ਨਾਰਥ ਈਸਟ ਜਿਹੜੇ ਵਾਲੇ ਰੀਜਨ ਦੇ ਵਿੱਚ, ਇੰਡੀਆ ਨਹੀਂ ਮਤਲਬ ਵਰਲਡ ਦੇ ਵਿੱਚ ਅਸੀਂ ਨਾਰਥ ਈਸਟ ਦੇ ਵਿੱਚ ਰਹਿੰਦੇ ਹਾਂ। ਅਗਰ ਅਸੀਂ ਗਲੋਬ ਦੇ ਉੱਪਰ ਦੇਖੀਏ ਆਪਣੇ ਆਪ ਨੂੰ, ਤਾਂ ਕਰਕੇ ਅਸੀਂ ਨਾਰਥ ਟੂ ਨਾਰਥ ਤੇ ਈਸਟ ਟੂ ਈਸਟ ਮੈਜ਼ਰ ਕਰਦੇ ਹਾਂ ਲੈਟੀਟਿਊਡ ਤੇ ਲੌਂਗੀਟਿਊਡ ਨੂੰ। ਅਗਲਾ ਹੈਗਾ ਜੀ ਦਾ ਆਰਕੀਟੈਕਟ ਐਲੀ ਕੋਰਬੂਜ਼ੀਅਰ, ਲੀ ਕੋਰਬੂਜ਼ੀਅਰ ਦੀ ਗੱਲ ਕਰ ਰਹੇ ਨੇ, who planned Chandigarh was born in which country? ਤਾਂ ਬੇਸਿਕਲੀ ਇਹਨਾਂ ਦਾ ਜਨਮ ਸਵਿਟਜ਼ਰਲੈਂਡ 'ਚ ਹੋਇਆ ਸੀ, ਵੈਰੀ ਇੰਪੋਰਟੈਂਟ। ਰਣਜੀਤ ਸਾਗਰ ਡੈਮ ਬਾਰੇ ਪੁੱਛਿਆ ਗਿਆ ਕਿਹੜੇ ਜ਼ਿਲ੍ਹੇ 'ਚ ਪਾਇਆ ਜਾਂਦਾ? ਇਹ ਹੈਗਾ ਜੀ ਪਠਾਨਕੋਟ ਦੇ ਵਿੱਚ, Option C is the right answer. Harike wetland ਕਿਹੜੇ ਜ਼ਿਲ੍ਹੇ 'ਚ ਦੇਖਣ ਨੂੰ ਮਿਲਦਾ? ਇਹ ਮਿਲਦਾ ਜੀ ਤਰਨਤਾਰਨ ਦੇ ਵਿੱਚ। ਹਰੀਕੇ ਵੈਟਲੈਂਡ ਜਦੋਂ ਬਣਦਾ ਤਾਂ ਇੱਥੇ ਬਿਆਸ ਤੇ ਸਤਲੁਜ ਰਿਵਰ ਦਾ ਸੰਗਮ ਹੁੰਦਾ। Guru Nanak Dev thermal power plant ਦੀ ਗੱਲ ਕਰ ਰਹੇ ਨੇ, ਕਿੱਥੇ ਹੈ? ਇਹ ਹੈਗਾ ਜੀ ਬਠਿੰਡਾ ਦੇ ਵਿੱਚ। ਓਕੇ, ਅਗਲਾ ਕੁਐਸਚਨ ਹੈ ਜੀ, ਕਿਹੜਾ ਡੈਮ ਆ ਜਿਹੜਾ ਸਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ? ਇਹ ਹੈਗਾ ਜੀ ਭਾਖੜਾ ਡੈਮ। ਤਾਂ ਤੁਸੀਂ ਮੈਨੂੰ ਦੱਸਣਾ ਸਲਾਲ ਡੈਮ ਕਿਹੜੀ ਨਦੀ ਦੇ ਉੱਪਰ ਹੈ? ਇਹਦਾ ਕਾਫੀ ਡਿਸਪਿਊਟ ਵੀ ਰਹਿੰਦਾ ਪਾਕਿਸਤਾਨ ਤੇ ਇੰਡੀਆ ਦੇ ਵਿਚਕਾਰ। ਅਗਲਾ ਹੈਗਾ ਜੀ, Where is the Guru Gobind Singh thermal plant located? ਇਹ ਰੂਪਨਗਰ ਦੇ ਵਿੱਚ ਆ, ਰੋਪੜ ਦੇ ਵਿੱਚ ਕਹਿੰਦੇ ਆ ਜੀ ਇਹਨੂੰ। ਅਗਲਾ ਹੈਗਾ ਜੀ ਭਾਖੜਾ ਕਨਾਲ, ਕਹਿੰਦੇ ਕਿਹੜੀ ਰਿਵਰ ਤੋਂ ਨਿਕਲਦੀ ਆ? ਇਹ ਸਤਲੁਜ ਦਰਿਆ ਤੋਂ ਹੀ ਨਿਕਲਦੀ ਆ, very important. Pong dam, Pong dam, Pandoh dam, ਇਹ ਦੋਨੋਂ ਬਿਆਸ ਦਰਿਆ ਦੇ ਉੱਪਰ ਨੇ।
Sapt Sindhu situated between two rivers. Sapt Sindhu ਕਿਹੜੇ ਦੋ ਦਰਿਆਵਾਂ ਦੇ ਵਿਚਕਾਰ ਲਾਈ ਕਰਦਾ? ਇਹ ਕਰਦਾ ਜੀ ਇੰਡਸ ਸਿੰਧੂ ਦਰਿਆ ਤੇ ਸਰਸਵਤੀ। ਵੈਸੇ ਅੱਜ ਕੱਲ੍ਹ ਸਰਸਵਤੀ ਦਰਿਆ ਬਾਰੇ ਜ਼ਿਆਦਾ ਟ੍ਰੇਸਸ ਨਹੀਂ ਮਿਲਦੇ। ਕੁਝ ਇਤਿਹਾਸਕਾਰ ਕਹਿੰਦੇ ਆ ਕਿ ਇਹ ਘੱਗਰ ਦਰਿਆ ਹੀ ਆ, ਕੁਝ ਕਹਿੰਦੇ ਆ ਕਿ ਉਹ ਲੁਪਤ ਹੋ ਚੁੱਕਿਆ, ਖਤਮ ਹੋ ਚੁੱਕਿਆ। ਅਗਲਾ ਸਵਾਲ ਹੈ ਜੀ, ਕਿਹੜੀ ਮਿੱਟੀ ਆ ਜਿਹੜੀ ਪੰਜਾਬ ਦੇ ਨਦੀਆਂ ਦੁਆਰਾ ਪੰਜਾਬ ਚ ਆਉਂਦੀ ਹੈ? ਇਹ ਹੈਗੀ ਹੈ ਜੀ ਐਲੂਵੀਅਲ ਸੋਇਲ, ਜਲੋੜ ਮਿੱਟੀ ਕਹਿੰਦੇ ਆ ਇਹਨੂੰ ਪੰਜਾਬੀ ਦੇ ਵਿੱਚ। ਜਲੋੜ ਮਿੱਟੀ ਜਲ ਦੇ ਓੜਨ ਦੇ ਨਾਲ ਆਉਂਦੀ ਹੈ, ਜਲੋੜ ਮਿੱਟੀ। ਅਗਲਾ ਹੈਗਾ ਜੀ, ਬਿਆਸ ਰਿਵਰ ਕਿਹੜੇ ਕਿੰਨੇ ਡਿਸਟ੍ਰਿਕਟ ਦੇ ਵਿੱਚੋਂ ਪਾਸ ਕਰਦੀ ਹੈ? ਇਹ ਕਰਦੀ ਹੈ ਜੀ ਛੇ ਚੋਂ। ਆਰਬੀਐਸ ਵਾਲਾ ਫਾਰਮੂਲਾ ਦੱਸਿਆ ਸੀ, ਯਾਦ ਰੱਖਿਓ। ਆਰਬੀਐਸ, ਰਾਵੀ, ਬਿਆਸ, ਸਤਲੁਜ, ਤਿੰਨ ਛੇ ਨੌਂ। ਸਤਲੁਜ ਨੌਂ ਚੋਂ, ਬਿਆਸ ਛੇ ਚੋਂ, ਰਾਵੀ ਤਿੰਨ ਚੋਂ। ਹਰੀਕੇ ਪੱਤਨ ਕੀ ਆ? ਹਰੀਕੇ ਪੱਤਨ ਕੀ ਆ ਜੀ? ਇੱਥੇ ਦੋ ਦਰਿਆ ਮਿਲਦੇ ਆ, ਕਨਫਲੂਐਂਸ ਆਫ ਟੂ ਰਿਵਰਸ, ਤੇ ਇੱਕ ਵੈਟਲੈਂਡ ਵੀ ਆ। ਫਿਰ ਆਪਣੇ ਕੋਲ ਕੀ ਆਪਸ਼ਨ ਬਣ ਗਿਆ ਜੀ? ਆਪਣੇ ਕੋਲ ਆਪਸ਼ਨ ਬਣ ਗਿਆ D, both A and C. Sutlej ਦਰਿਆ ਕਹਿੰਦੇ ਕਿੰਨੇ ਜ਼ਿਲ੍ਹਿਆਂ ਚੋਂ ਪਾਸ ਕਰਦਾ? ਹੁਣੀ ਪੜ੍ਹ ਕੇ ਹਟੇ ਆ, ਨੌਂ ਚੋਂ ਕਰਦਾ। ਥੇਨ ਡੈਮ ਕਿਹੜੇ ਦਰਿਆ ਦੇ ਉੱਪਰ ਹੈ? ਰਾਵੀ ਦੇ ਉੱਪਰ ਹੈ ਥੇਨ ਡੈਮ। ਇਹਨੂੰ ਰਣਜੀਤ ਸਾਗਰ ਡੈਮ ਵੀ ਕਹਿੰਦੇ ਆ। ਬਿਆਸ ਰਿਵਰ ਕਿੱਥੋਂ ਸ਼ੁਰੂ ਹੁੰਦਾ ਜੀ? ਇਹ ਸ਼ੁਰੂ ਹੁੰਦਾ ਹਿਮਾਚਲ ਪ੍ਰਦੇਸ਼, ਬਿਆਸ ਕੁੰਡ ਤੋਂ, ਵੈਰੀ ਇੰਪੋਰਟੈਂਟ। ਵਿਪਾਸ਼ ਰਿਵਰ, ਇਹ ਰਿਗਵੈਦਿਕ ਨਾਮ ਆ ਜਾਂ ਸੰਸਕ੍ਰਿਤ ਨਾਮ ਆ ਕਿਹੜੇ ਦਰਿਆ ਦਾ? ਇਹ ਬਿਆਸ ਦਾ ਨਾਮ ਹੈ ਜੀ। ਰਾਵੀ ਦਾ ਪਰੂਸ਼ਨੀ ਹੈ, ਚਨਾਬ ਦਾ ਅਸਕਨੀ ਹੈ, ਸਤਲੁਜ ਦਾ ਸਤੁਦਰੀ ਹੈ ਜਾਂ ਸਤਲੁੜੀ ਹੈ। ਦਾ ਰਿਵਰ ਰਾਵੀ, ਰਾਵੀ ਕਹਿੰਦੇ ਦਰਿਆ ਕਿੰਨੇ ਜ਼ਿਲ੍ਹਿਆਂ ਚੋਂ ਪਾਸ ਕਰਦਾ? ਇਹ ਤਿੰਨ ਜ਼ਿਲ੍ਹਿਆਂ ਚੋਂ ਪਾਸ ਕਰਦਾ। Longest running river in Punjab, Sutlej. ਇਹਨੂੰ ਆਪਾਂ ਲਾਈਫ ਲਾਈਨ ਆਫ ਪੰਜਾਬ ਵੀ ਕਹਿੰਦੇ ਆ, ਲਾਈਫ ਲਾਈਨ ਆਫ ਪੰਜਾਬ। ਅਗਲਾ ਜੀ, ਕਹਿੰਦੇ ਬਿਆਸ ਰਿਵਰ ਕਿੱਥੋਂ ਸ਼ੁਰੂ ਹੁੰਦਾ? ਇਹ ਪੜ੍ਹ ਚੁੱਕੇ ਆਪਾਂ, ਕੁੱਲੂ ਹਿੱਲ ਤੋਂ ਸ਼ੁਰੂ ਹੁੰਦਾ, ਕੁੱਲੂ ਹਿੱਲ। ਕਿੰਨੀਆਂ ਪੈਰੈਨੀਅਲ ਰਿਵਰਸ ਨੇ? ਪੈਰੈਨੀਅਲ ਦਾ ਮਤਲਬ ਹੁੰਦਾ ਕਿ ਜਿਹੜੀਆਂ ਸਦਾਬਹਾਰ ਨਦੀਆਂ ਨੇ। ਇਹ ਹੈਗੀਆਂ ਨੇ ਤਿੰਨ, ਆਰਬੀਐਸ, ਰਾਵੀ, ਬਿਆਸ, ਸਤਲੁਜ, ਪੰਜਾਬ 'ਚ ਜਿਹੜੀਆਂ ਵਹਿੰਦੀਆਂ ਨੇ। ਕਹਿੰਦੇ ਬਿਆਸ ਤੇ ਰਾਵੀ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ? ਇਹਨੂੰ ਕਹਿੰਦੇ ਆਪਾਂ ਬਾਰੀ ਦੁਆਬ, ਉਹੀ ਜਿਹੜਾ ਹੈਗਾ ਆਪਣਾ ਮਾਝਾ ਰੀਜਨ, ਉਹਨੂੰ ਕਹਿੰਦੇ ਆ। Which is the origin of Sutlej river? Sutlej river ਕਿੱਥੋਂ ਸ਼ੁਰੂ ਹੁੰਦੀ ਆ? ਤਿੱਬਤ ਵਿੱਚ ਮਾਨਸਰੋਵਰ ਰਾਖਸ਼ਤਾਲ ਲੇਕ ਹੈ ਤਿੱਬਤ ਦੇ ਵਿੱਚ, ਉੱਥੋਂ ਸ਼ੁਰੂ ਹੁੰਦੀ ਹੈ ਜੀ ਇਹ। ਰੋਪੜ ਥਰਮਲ ਪਾਵਰ ਪਲਾਂਟ ਦੀ ਗੱਲ ਕਰ ਰਹੇ ਹਾਂ ਜੀ, ਕਿਹੜੀ ਨਦੀ ਦੇ ਉੱਪਰ ਆ ਇਹ? ਸਤਲੁਜ ਦੇ ਉੱਪਰ ਆ। ਨੇਮ ਕੀ ਆ ਥੇਨ ਡੈਮ ਦਾ? ਹੋਰ ਦੂਸਰਾ ਨਾਮ ਕੀ ਆ ਜੀ? ਇਹਦਾ ਨਾਮ ਹੈ ਰਣਜੀਤ ਸਾਗਰ ਡੈਮ, ਜਿੱਦਾਂ ਆਪਾਂ ਪਹਿਲਾਂ ਦੇਖਿਆ ਸੀ। ਅਗਲਾ ਸਵਾਲ ਹੈ ਜੀ, ਥੇਨ ਡੈਮ ਕਿਹੜੇ ਜ਼ਿਲ੍ਹੇ 'ਚ ਪਾਇਆ ਜਾਂਦਾ? ਇਹ ਪਾਇਆ ਜਾਂਦਾ ਪਠਾਨਕੋਟ ਦੇ ਵਿੱਚ, ਰਾਵੀ ਦਰਿਆ ਦੇ ਉੱਪਰ। ਰਾਵੀ ਦਰਿਆ ਦੇ ਉੱਪਰ ਇੱਕ ਹੋਰ ਵੀ ਡੈਮ ਆ ਜਿਹਨੂੰ ਕਹਿੰਦੇ ਨੇ ਸ਼ਾਹਪੁਰ ਕੰਡੀ ਪ੍ਰੋਜੈਕਟ। ਦੂਜਾ ਹੈਗਾ, ਅਗਲਾ ਕੁਐਸਚਨ ਹੈ ਜੀ, the area between two rivers, ਦੋ ਦਰਿਆਵਾਂ ਵਿਚਕਾਰਲੇ ਏਰੀਆ ਨੂੰ ਆਪਾਂ ਦੁਆਬ ਕਹਿੰਦੇ ਆ, ਦੁਆਬ। ਅਗਲਾ ਹੈ ਜੀ, what is what is not true regarding the Sutlej and Indus river? ਇਹਨਾਂ ਚੋਂ ਕਿਹੜੀ ਚੀਜ਼ ਇੰਡਸ ਤੇ ਸਤਲੁਜ ਬਾਰੇ ਸਹੀ ਨਹੀਂ ਹੈਗੀ? ਇਹ ਹੈਗੀ ਆ Both rivers. The area between two rivers is called Sindh Sagar Doab. ਇਹ ਗਲਤ ਹੈ, ਇਹਦੇ ਬਾਰੇ ਸਹੀ ਨਹੀਂ ਹੈਗੀ। ਤਾਂ ਇਹਦਾ ਆਨਸਰ ਕੀ ਹੈਗਾ? Option C. ਵੈਸੇ ਇਹ ਦੋਨੋਂ ਦਰਿਆ ਨੇ ਜਿਹੜੇ ਇਹ ਤਿੱਬਤ ਤੋਂ ਓਰੀਜੀਨੇਟ ਹੁੰਦੇ ਆ। ਵੰਡ ਕਾਰਨ ਕਹਿੰਦੇ ਕਿਹੜਾ ਦੁਆਬ ਜਿਹੜਾ ਉਹ ਨਹੀਂ ਵੰਡਿਆ ਗਿਆ? ਵੰਡ ਕਾਰਨ ਕਿਹੜਾ ਦੁਆਬ ਨਹੀਂ ਵੰਡਿਆ ਗਿਆ? ਤਾਂ ਉਹ ਹੈਗਾ ਜੀ ਬਿਸਤ ਦੁਆਬ, ਬਿਆਸ ਤੇ ਸਤਲੁਜ ਵਿਚਕਾਰਲਾ area. The area between Beas and Sutlej, ਜਿਹਨੂੰ ਆਪਾਂ ਕੀ ਕਹਿੰਦੇ ਆ? ਬਿਸਤ ਦੁਆਬ ਕਹਿੰਦੇ ਆ। ਗੋਬਿੰਦ ਸਾਗਰ ਰੈਜ਼ਰਵਾਇਰ, ਗੋਬਿੰਦ ਸਾਗਰ ਝੀਲ ਸਤਲੁਜ ਦੇ ਨਾਲ ਸੰਬੰਧਿਤ ਹੈ ਜੀ, ਸਤਲੁਜ ਦੇ ਨਾਲ। ਮਹਾਰਾਣਾ ਪ੍ਰਤਾਪ ਸਾਗਰ ਝੀਲ ਕਹਿੰਦੇ ਕਿਹੜੀ ਨਦੀ ਦੇ ਨਾਲ ਸੰਬੰਧਿਤ ਹੈ? ਇਹ ਹੈਗੇ ਜੀ ਬਿਆਸ ਨਾਲ। ਰਣਜੀਤ ਸਾਗਰ ਇਹ ਹੈਗੇ ਜੀ ਰਾਵੀ ਨਾਲ। R for Ranjit, R for Ravi, ਇੱਥੋਂ ਯਾਦ ਰੱਖ ਲਿਓ। ਨੈਕਸਟ ਕੁਐਸਚਨ ਆ ਜੀ, ਰਾਵੀ ਰਿਵਰ ਪੰਜਾਬ ਵਿੱਚ ਕਹਿੰਦੇ ਕਿੱਥੋਂ ਐਂਟਰ ਕਰਦੀ ਆ? ਇਹ ਕਰਦੀ ਆ ਪਠਾਨਕੋਟ ਤੋਂ, ਵੈਰੀ ਇੰਪੋਰਟੈਂਟ। ਨੰਦੇੜ ਸਾਹਿਬ ਕਿਹੜੀ ਨਦੀ ਦੇ ਕਿਨਾਰੇ ਤੇ ਆ? ਇਹ ਹੈ ਗੋਦਾਵਰੀ ਰਿਵਰ ਦੇ ਕਿਨਾਰੇ, ਮਹਾਰਾਸ਼ਟਰ ਦੇ ਵਿੱਚ। ਅਗਲਾ ਹੈਗਾ ਜੀ, ਆਪਾਂ ਨੇ ਉਸ ਝੀਲ ਦਾ ਨਾਮ ਦੱਸਣਾ ਜਿਹੜੀ ਭਾਖੜਾ ਡੈਮ ਦੇ ਪਿੱਛੇ ਬਣੀ ਹੋਈ ਹੈ। ਇਹਦਾ ਨਾਮ ਹੈ ਗੋਬਿੰਦ ਸਾਗਰ ਝੀਲ, ਵੈਰੀ ਇੰਪੋਰਟੈਂਟ। ਭਾਖੜਾ ਡੈਮ ਨੂੰ ਪੰਜਾਬ ਦੇ ਵਿੱਚ ਕੰਟਰੋਲ ਕੌਣ ਕਰਦਾ? ਤਾਂ ਇਹਦੇ ਲਈ ਇੱਕ ਬੀਬੀਐਮਬੀ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਿਆ ਹੋਇਆ, ਇਹ ਕੰਟਰੋਲ ਕਰਦਾ ਜੀ। ਇਹਦੇ ਚ ਹਰਿਆਣਾ ਤੇ ਪੰਜਾਬ ਦੀ ਚਾਲੀ ਤੋਂ ਸੱਠ ਰੇਸ਼ੋ ਹੈ। ਗੋਬਿੰਦ ਸਾਗਰ ਲੇਕ ਕਿਹੜੇ ਭਾਰਤੀ ਰਾਜ ਵਿੱਚ ਹੈ? ਤਾਂ ਇਹ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ। ਅਗਲਾ ਹੈ ਜੀ, ਗੋਬਿੰਦ ਸਾਗਰ ਅਤੇ ਸੁਖਨਾ ਲੇਕ ਵਿਚਕਾਰ ਕਿਹੜੀ ਸਮਾਨਤਾ ਹੈ? ਦੋਨੋਂ ਕੀ ਨੇ? ਮੈਨ ਮੇਡ ਨੇ, ਨੈਚੁਰਲ ਲੇਕ ਨਹੀਂ ਹੈਗੀਆਂ, ਕੁਦਰਤੀ ਝੀਲਾਂ ਨਹੀਂ, ਇਹ ਇਨਸਾਨ ਦੁਆਰਾ ਬਣਾਈਆਂ ਗਈਆਂ ਨੇ। ਅਗਲਾ ਹੈਗਾ ਜੀ, ਕ੍ਰੀਏਟਰ ਕੌਣ ਆ ਸੁਖਨਾ ਲੇਕ ਦਾ? ਤਾਂ ਹੈਗਾ ਲੀ ਕੋਰਬੋਜ਼ੀਅਰ, ਜਿਹੜਾ ਕਿ ਚੰਡੀਗੜ੍ਹ ਦਾ ਪੂਰਾ ਕਰਤਾ ਧਰਤਾ ਸੀ, ਜਿਹਨੇ ਮਤਲਬ ਮੈਪ ਵਗੈਰਾ ਡਿਜ਼ਾਈਨ ਕੀਤਾ ਸੀ, ਆਰਕੀਟੈਕਚਰ ਸੀ ਜੋ। ਭਾਖੜਾ ਨੰਗਲ ਯੋਜਨਾ ਸਪਲਾਈ ਕਰਦੀ ਹੈ ਪਾਣੀ ਕਿਹੜੇ ਏਰੀਆ ਨੂੰ? ਇਹ ਕਰਦੀ ਹੈ ਜੀ all of the above, Punjab Haryana ਨੂੰ ਵੀ ਕਰਦੀ ਹੈ, ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ ਨੂੰ ਵੀ ਕਰਦੀ ਹੈ। ਪਾਵਰ ਕਿਹਾ ਗਿਆ, ਪਾਵਰ ਮਤਲਬ ਬਿਜਲੀ ਸਪਲਾਈ ਕਰਨ ਦਾ। ਵੈਸੇ ਭਾਖੜਾ ਤੋਂ ਪਾਣੀ ਮਤਲਬ ਆਪਣੇ ਹਿਮਾਚਲ ਤੋਂ ਆਉਂਦਾ ਹੈ ਤਾਂ ਹਰਿਆਣਾ ਤੱਕ ਵੀ ਜਾਂਦਾ। ਅਗਲਾ ਹੈਗਾ, Which river is not the part of word Punjab? Indus ਦਾ ਇਹਦੇ ਨਾਲ ਨਹੀਂ ਸੰਬੰਧ ਹੈਗਾ, ਕਿਉਂਕਿ ਪੰਜਾਬ ਸ਼ਬਦ ਜਿਹੜਾ ਹੈਗਾ ਉਹ ਇਹਦੀਆਂ ਪੰਜ ਟ੍ਰਿਬਿਊਟਰੀਜ਼ ਤੋਂ ਮਿਲ ਕੇ ਬਣਿਆ ਹੋਇਆ। Which is not a tributary? Tributary ਦਾ ਮਤਲਬ ਹੁੰਦਾ ਸਹਾਇਕ ਨਦੀ। ਇੰਡਸ ਦੀ ਸਹਾਇਕ ਨਦੀ ਕਿਹੜੇ ਨਹੀਂ? ਘੱਗਰ ਨਹੀਂ ਹੈਗੀ, ਘੱਗਰ ਦਾ ਪਾਣੀ ਦੇ ਵਿੱਚ ਜਾ ਕੇ ਨਹੀਂ ਮਿਲਦਾ। Which river has contributed the most to the formation of Punjab? ਕਿ ਕਿਹੜੇ ਦਰਿਆ ਨੇ ਅੱਜ ਦੇ ਪੰਜਾਬ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ? ਤਾਂ ਇਹ ਹੈਗਾ ਜੀ ਸਤਲੁਜ ਦਰਿਆ, ਮਦਰ ਆਫ ਪੰਜਾਬ ਵੀ ਕਹਿੰਦੇ ਨੇ ਇਹਨੂੰ। In which district does the Sirhind Canal originate? Sirhind canal ਕਿੱਥੋਂ ਸ਼ੁਰੂ ਹੁੰਦੀ ਆ? ਇਹ ਹੁੰਦੀ ਹੈ ਜੀ ਰੂਪਨਗਰ ਦੇ ਵਿੱਚ, ਰੋਪੜ ਤੋਂ ਸ਼ੁਰੂ ਹੁੰਦੀ ਹੈ ਇਹ। ਪੰਜਾਬ ਦਾ ਕਿਹੜਾ ਖੇਤਰ ਆ ਜਿਹਨੂੰ ਬ੍ਰੈਡ ਬਾਸਕਟ ਕਹਿੰਦੇ ਨੇ? ਇਹ ਮਾਲਵਾ ਨੂੰ ਕਿਹਾ ਜਾਂਦਾ, ਕਿਉਂਕਿ ਮਾਲਵਾ ਬੜਾ ਵੱਡਾ ਖੇਤਰ ਹੈ, ਇੱਥੇ ਕਣਕ ਵਗੈਰਾ ਕਾਫੀ ਮਾਤਰਾ 'ਚ ਉਗਾਈ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਕਣਕ ਦੀ, ਉਹ ਵੀ ਖੰਨਾ ਦੇ ਵਿੱਚ ਪਾਈ ਜਾਂਦੀ ਹੈ। ਕਹਿੰਦਾ ਕਿਹੜਾ ਦੁਆਬ ਆ ਜਿਹੜਾ ਰਾਵੀ ਤੇ ਬਿਆਸ ਦੇ ਵਿਚਕਾਰ ਲਾਇਆ ਕਰਦਾ? ਇਹਦੇ ਨਾਮ ਤੋਂ ਹੀ ਪਤਾ ਲੱਗਦਾ ਜੀ, ਬਾਰੀ ਦੁਆਬ, ਬਿਆਸ ਐਂਡ ਰਾਵੀ। ਕਿਹੜਾ ਖੇਤਰ ਆ ਪੰਜਾਬ ਦਾ? Which region of Punjab has maximum rivers? ਕਿਹੜੇ ਖੇਤਰ ਦੇ ਵਿੱਚ ਸਭ ਤੋਂ ਵੱਧ ਰਿਵਰਸ ਨੇ? ਇਹ ਆਊਗਾ ਜੀ ਮਾਲਵਾ।
ਅਗਲਾ ਅਗਲਾ ਕੁਐਸਚਨ ਹੈ ਜੀ, Sutlej river passes through state before Punjab. ਇਹ ਹਿਮਾਚਲ ਪ੍ਰਦੇਸ਼ ਚੋਂ ਲੰਘ ਕੇ ਆਉਂਦੀ ਹੈ ਜੀ ਪੰਜਾਬ ਚ ਐਂਟਰ ਹੋਣ ਤੋਂ ਪਹਿਲਾਂ। ਵੈਸੇ ਤਿੱਬਤ ਤੋਂ ਇਹ ਓਰੀਜੀਨੇਟ ਹੁੰਦੀ ਹੈ river. The water of Ravi river is shared between. Ravi ਦਰਿਆ ਦਾ ਪਾਣੀ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਸ਼ੇਅਰ ਕੀਤਾ ਜਾਂਦਾ, ਤਾਂ ਇੱਥੇ ਆਨਸਰ ਹੈਗਾ ਪਾਕਿਸਤਾਨ, ਕਿਉਂਕਿ ਆਪਾਂ ਦੇਖਿਆ ਸੀ ਨਾ ਇੰਡਸ ਵਾਟਰ ਟ੍ਰੀਟੀ ਹੋਈ ਸੀ ਉੱਨੀ ਸੌ ਸੱਠ ਦੇ ਵਿੱਚ, ਉਹਦੇ ਤਹਿਤ। ਅਗਲਾ ਸਵਾਲ ਹੈ ਜੀ, ਕਹਿੰਦੇ how many reservoir are built under Bhakra Nangal? ਵੈਸੇ ਮੇਜਰ ਤਾਂ ਇੱਕੋ ਹੀ ਆ, ਪਰ ਦੂਸਰਾ ਨੰਗਲ ਰੈਜ਼ਰਵਾਇਰ ਵੀ ਆ। ਇੱਕ ਤਾਂ ਆਪਣੇ ਕੋਲ ਹੈਗਾ ਜੀ ਗੋਬਿੰਦ ਸਾਗਰ ਤੇ ਦੂਸਰਾ ਨੰਗਲ ਡੈਮ, ਨੰਗਲ ਜਿਹੜਾ ਹੈਗਾ ਰੈਜ਼ਰਵਾਇਰ ਝੀਲ ਉਹ ਕਹਿੰਦਾ, ਤਾਂ ਆਪਾਂ ਆਨਸਰ ਕਰਾਂਗੇ ਦੋ। ਕਿਸ ਡੈਮ ਨੂੰ ਟੈਂਪਲ ਆਫ ਮਾਡਰਨ ਇੰਡੀਆ ਕਿਹਾ ਜਾਂਦਾ? ਵੈਸੇ ਇੱਥੇ ਹੈਗਾ ਭਾਖੜਾ ਡੈਮ, ਪਰ ਜਦੋਂ ਜਵਾਹਰ ਲਾਲ ਨਹਿਰੂ ਨੇ ਸ਼ਬਦ ਕਿਹਾ ਸੀਗਾ, "Dams are the temple of modern India", ਮਤਲਬ ਜਿਹੜੇ ਡੈਮ ਨੇ ਉਹ ਸਾਡੇ ਆਧੁਨਿਕ ਭਾਰਤ ਦੇ ਮੰਦਰ ਨੇ, ਤਾਂ ਇਹ ਹੀਰਾਕੁੱਡ ਵਾਸਤੇ ਵੀ ਕਿਹਾ ਗਿਆ ਸੀ, ਹੀਰਾਕੁੱਡ ਵਾਸਤੇ, ਤੇ ਜਿਹੜਾ ਨਰਮਦਾ ਪ੍ਰੋਜੈਕਟ ਸੀ ਉਹਦੇ ਵਾਸਤੇ ਵੀ ਕਿਹਾ ਗਿਆ ਸੀ। ਬਟ ਬਾਅਦ ਵਿੱਚ ਜਿਹੜਾ ਇਹ ਵਾਲਾ ਡੈਮ ਆ ਨਾ ਭਾਖੜਾ ਡੈਮ, ਇਹਨੂੰ ਇਸ ਨਾਮ ਨਾਲ ਜਾਣਨਾ ਸ਼ੁਰੂ ਕਰਤਾ ਸੀ, Temple of Modern India. Next question ਹੈ ਜੀ, ਰੋਪੜ ਵੈਟਲੈਂਡ ਨੂੰ ਰਾਮਸਰ ਸਾਈਟ ਕਿਸ ਸਾਲ ਘੋਸ਼ਿਤ ਕੀਤਾ ਗਿਆ ਸੀ? ਇਹ ਕੀਤਾ ਗਿਆ ਸੀ ਦੋ ਹਜ਼ਾਰ ਦੋ ਦੇ ਵਿੱਚ। Which river form the southern boundary of Punjab? ਕਿਹੜਾ ਦਰਿਆ ਜਿਹੜਾ ਪੰਜਾਬ ਦੀ ਸਦਰਨ ਬਾਉਂਡਰੀ ਬਣਾਉਂਦਾ? ਇਹ ਹੈਗਾ ਜੀ ਘੱਗਰ। Option B is the right answer. ਅਗਲਾ ਸਵਾਲ ਹੈ ਜੀ, ਕਹਿੰਦੇ ਕਿਹੜਾ ਖੇਤਰ ਆ ਜਿਹੜਾ ਜਲੰਧਰ ਤੇ ਲੁਧਿਆਣਾ ਦੇ ਵਿਚਕਾਰ ਲੋਕੇਟਡ ਆ? ਤਾਂ ਇਹ ਹੈਗਾ ਜੀ ਦੁਆਬਾ। ਵੈਸੇ ਨਾ ਇਹ ਟ੍ਰਾਂਜੀਸ਼ਨਲ ਜ਼ੋਨ ਹੈ, ਜਦੋਂ ਆਪਾਂ ਜਲੰਧਰ ਤੋਂ ਲੁਧਿਆਣਾ ਜਾਂਦੇ ਹਾਂ, ਟ੍ਰਾਂਜੀਸ਼ਨਲ ਜ਼ੋਨ ਹੈ, ਜਿਹਦੇ ਵਿੱਚ ਕੀ ਹੋ ਜਾਂਦਾ ਕਿ ਅਸੀਂ ਦੁਆਬਾ ਤੋਂ ਮਾਲਵਾ ਦੇ ਵਿੱਚ ਆ ਰਹੇ ਹੁੰਦੇ ਹਾਂ, ਟ੍ਰਾਂਜੀਸ਼ਨਲ ਜ਼ੋਨ ਹੈ। ਨੈਕਸਟ ਹੈਗਾ, which river is known as the mother of Punjab? ਇਹ ਸਤਲੁਜ ਨੂੰ ਕਹਿੰਦੇ ਨੇ। ਜੇ ਪੁਰਾਣੇ ਪੰਜਾਬ ਦੇ ਕੰਟੈਕਸਟ ਦੇਖੀਏ ਤਾਂ ਇਹ ਇੰਡਸ ਨੂੰ ਕਿਹਾ ਜਾਂਦਾ, ਮਤਲਬ ਸਿੰਧੂ ਨਦੀ ਨੂੰ ਕਹਿੰਦੇ ਸੀਗੇ, ਪਰ ਅੱਜ ਦੇ ਪੰਜਾਬ ਦੇ ਵਿੱਚ ਸਤਲੁਜ ਨੂੰ ਕਹਿੰਦੇ ਆ, ਕਿਉਂਕਿ ਸਤਲੁਜ ਉਹ ਦਰਿਆ ਜਿਹੜਾ ਪੰਜਾਬ ਦੇ ਵੱਧ ਤੋਂ ਵੱਧ ਖੇਤਰ ਨੂੰ ਸਿੰਚਾਈ ਕਰਦਾ ਜਾਂ ਪਾਣੀ ਦਿੰਦਾ। ਅੱਜ ਲਈ ਇੰਨਾ ਹੀ ਕਾਫੀ ਹੈ। Thank you for watching the video. ਅਗਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। Thanks.